ਆ ਗਿਆ। ਸਿਰਫ ਉਹਨਾਂ ਨੇ ਇੱਕ ਵਾਰ ਜੀਵਨ 'ਚ ਅਰਥੀ ਦੇਖੀ ਸੀ। ਕਦੀ ਪੜ੍ਹ ਕੇ ਦੇਖਣਾ ਮਹਾਤਮਾ ਬੁੱਧ ਦੀ ਜ਼ਿੰਦਗੀ ਨੂੰ। ਉਸ ਵੇਲੇ ਸਿਧਾਰਥ ਸੀ, ਰਾਜਕੁਮਾਰ ਸਿਧਾਰਥ, ਪਰ ਦੇਖਿਆ ਇੱਕ ਅਰਥੀ ਨੂੰ ਜਾਂਦਿਆਂ ਹੋਇਆਂ, ਪੁੱਛਿਆ ਕੀ ਹੋ ਗਿਆ, ਇਹ ਇਹਨੂੰ ਕੀ ਹੋ ਗਿਆ, ਇਹਨੂੰ ਇਹ ਕੌਣ ਹੈ, ਕੀ ਹੈ ਇਹ? ਤਾਂ ਸਾਰਥੀ ਨੇ ਕਿਹਾ, ਮਹਾਰਾਜ ਇਹ ਮੁਰਦਾ ਹੈ ਜਿਹਨੂੰ ਕਬਰਸਤਾਨ ਨੂੰ ਲੈ ਕੇ ਜਾ ਰਹੇ, ਯਾਨੀ ਸ਼ਮਸ਼ਾਨ ਨੂੰ ਲੈ ਕੇ ਜਾ ਰਹੇ ਆ ਸਾੜਨ ਵਾਸਤੇ। ਮਹਾਤਮਾ ਬੁੱਧ ਕਹਿੰਦੇ ਮੁਰਦਾ, ਇਹ ਮੁਰਦਾ ਕੀ ਹੁੰਦਾ ਹੈ? ਤਾਂ ਉਹ ਕਹਿੰਦੇ ਜੀ ਇਹ ਸਰੀਰ ਹੈ ਨਾ, ਇਹਦੇ ਅੰਦਰੋਂ ਆਤਮਾ ਨਿਕਲ ਗਈ ਤਾਂ ਫਿਰ ਮੁਰਦਾ ਹੈ। ਤਾਂ ਮਹਾਤਮਾ ਬੁੱਧ ਨੇ ਦੂਜਾ ਸਵਾਲ ਕੀਤਾ ਕਿ ਕੀ ਮੈਂ ਵੀ ਮਰਨਾ ਹੈ? ਉਹ ਕਹਿੰਦੇ ਹਾਂ ਮਹਾਰਾਜ, ਸੱਚ ਤਾਂ ਇਹ ਹੈ ਕਿ ਮੈਂ ਵੀ ਮਰਨਾ ਤਾਂ ਤੁਸੀਂ ਵੀ ਮਰਨਾ ਹੈ। ਇਸ ਲਈ ਇੰਨੀ ਗੱਲ ਕਹੀ, ਮਹਾਤਮਾ ਬੁੱਧ ਕਹਿੰਦੇ ਰੱਥ ਰੋਕਦੇ, ਹੁਣ ਤਾਂ ਅੱਗੇ ਜਾਣ ਦੀ ਲੋੜ ਹੀ ਨਹੀਂ। ਉੱਥੋਂ ਹੀ ਗਿਆਨ ਹੋ ਗਿਆ, ਉੱਥੋਂ ਹੀ ਸਮਝ ਆ ਗਈ ਕਿ ਜਦੋਂ ਮਰਨਾ ਹੀ ਹੈ ਤਾਂ ਫਿਰ ਉਹਨਾਂ ਦੀ ਦੂਜੀ ਨਜ਼ਰ ਕਿੱਥੇ ਗਈ? ਇੱਕ ਸੰਨਿਆਸੀ ਸੀ ਜਿਹਨਾਂ ਭਗਵੇਂ ਕੱਪੜੇ ਪਾਏ ਆ, ਉਹ ਕਹਿੰਦੇ ਇਹ ਕੌਣ ਹੈ? ਉਹ ਕਹਿੰਦੇ ਜੀ ਇਹ ਪਰਮਾਤਮਾ ਦੀ ਤਲਾਸ਼ ਵਿੱਚ ਹੈ, ਅੰਮ੍ਰਿਤ ਦੀ ਤਲਾਸ਼ ਵਿੱਚ ਹੈ। ਉਹ ਕਹਿੰਦੇ ਅੰਮ੍ਰਿਤ ਕੀ ਹੈ? ਉਹ ਕਹਿੰਦੇ ਜੋ ਮ੍ਰਿਤੂ ਤੋਂ ਵੀ ਪਾਰ ਹੈ। ਮਹਾਤਮਾ ਬੁੱਧ ਕਹਿੰਦੇ ਮ੍ਰਿਤੂ ਤੋਂ ਪਾਰ ਵੀ ਕੋਈ ਚੀਜ਼ ਹੈ? ਉਹ ਕਹਿੰਦੇ ਹਾਂ, ਪਰਮਾਤਮਾ ਹੈ ਜਿਹਨੂੰ ਅਕਾਲ ਮੂਰਤ ਕਿਹਾ ਜਾਂਦਾ ਹੈ, ਜਿੱਥੇ ਮ੍ਰਿਤੂ ਦਾ ਕੋਈ ਡਰ ਨਹੀਂ। ਤਾਂ ਫਿਰ ਮਹਾਤਮਾ ਬੁੱਧ ਕਹਿੰਦੇ ਬਸ ਹੁਣ ਉਸ ਅੰਮ੍ਰਿਤ ਨੂੰ ਹੀ ਖੋਜਣਾ ਹੈ, ਔਰ ਜ਼ਿੰਦਗੀ 'ਚ ਬਦਲਾਵ ਆ ਗਿਆ। ਹੁਣ ਜਿਹਨੇ ਬਦਲਣਾ ਹੋਵੇ ਉਹ ਇੱਕ ਘਟਨਾ ਨੂੰ ਦੇਖ ਕੇ ਹੀ ਉਹਦੀ ਜ਼ਿੰਦਗੀ ਬਦਲ ਜਾਂਦੀ ਹੈ। ਔਰ ਸੱਚ ਦੱਸਿਓ, ਬੰਦਾ ਆਪਣੇ ਜੀਵਨ ਨੂੰ ਦੇਖੇ ਤਾਂ ਆਪਣੇ ਜੀਵਨ 'ਚ ਬੰਦਾ ਕਿੰਨੇ ਜਨਾਜ਼ੇ ਦੇਖਦਾ ਹੈ, ਕਿੰਨੀਆਂ ਲਾਸ਼ਾਂ ਦੇਖਦਾ ਹੈ, ਕਿੰਨੀਆਂ ਅਰਥੀਆਂ ਉੱਠਦਾ ਉੱਠਦੀਆਂ ਦੇਖਦਾ ਹੈ, ਪਰ ਕਦੀ ਵੀ ਬੰਦੇ ਦੇ ਜੀਵਨ 'ਚ ਕੋਈ ਬਦਲਾਵ ਨਹੀਂ ਆਇਆ। ਬਲਕਿ ਦੇਖਣ 'ਚ ਕੀ ਹੁੰਦਾ ਹੈ, ਉੱਧਰ ਚਿਤਾ ਸੜਦੀ ਹੁੰਦੀ ਹੈ ਤਾਂ ਪਿੱਛੇ ਬੈਠੇ ਬੰਦੇ ਨਾ ਉਹ ਜਲਦੀ ਕਰ ਲਓ, ਦੁਕਾਨ ਦਾ ਵੀ ਟਾਈਮ ਹੋ ਗਿਆ, ਪਿੱਛੇ ਗਾਹਕ ਆਉਂਦੇ ਹੋਣੇ, ਮੈਂ ਦੁਕਾਨ ਤੇ ਵੀ ਪਹੁੰਚਣਾ ਹੈ। ਜਾਂ ਉੱਧਰ ਚਿਤਾ ਦੀ ਤਿਆਰੀ ਹੋ ਰਹੀ ਹੈ ਤਾਂ ਬੰਦੇ ਨੂੰ ਫਿਕਰ ਹੈ ਕਿ ਜਲਦੀ ਹੋ ਜਾਵੇ, ਮੇਰਾ ਉਹ ਕੰਮ ਹੈ, ਮੇਰਾ ਉਹ ਕੰਮ ਹੈ। ਉਹ ਜਿੱਥੇ ਖੜ ਕੇ ਸਾਨੂੰ ਆਪਣੀ ਮੌਤ ਯਾਦ ਆਣੀ ਚਾਹੀਦੀ ਹੈ, ਨੇਕੀਆਂ ਅੱਛੀ ਕਰਨੀ ਯਾਦ ਆਣੀ ਚਾਹੀਦੀ, ਉੱਥੇ ਵੀ ਸਾਨੂੰ ਆਪਣੇ ਕੰਮਾਂ ਧੰਦਿਆਂ ਦੀ ਫਿਕਰ ਹੁੰਦੀ ਕਿ ਫਟਾਫਟ ਨਿਬੇੜ ਕੇ ਕੰਮ ਆਪਣਾ ਕੰਮ ਸੰਭਾਲੀਏ ਜਾ ਕੇ। ਯਾਨੀ ਉਹ ਇੱਕ ਟਾਈਮ ਹੁੰਦਾ ਹੈ, ਕਿਉਂਕਿ ਕੁਝ ਪਲ ਹੁੰਦੇ, ਕੁਝ ਘੜੀਆਂ ਹੁੰਦੀਆਂ, ਕੁਝ ਵਾਤਾਵਰਨ ਐਸਾ ਹੁੰਦਾ ਹੈ ਕਿ ਜਿੱਥੇ ਬਹਿ ਕੇ ਅਸੀਂ ਕੁਝ ਸਿੱਖ ਸਕਦੇ ਹਾਂ, ਸਮਝ ਸਕਦੇ ਹਾਂ ਔਰ ਆਪਣੇ ਜੀਵਨ 'ਚ ਬਦਲਾਵ ਲਿਆ ਸਕਦੇ ਹਾਂ। ਇਸੇ ਲਈ ਬਾਬਾ ਫਰੀਦ ਨੇ ਕਿਹਾ ਅਗਰ ਹੁਣ ਵੀ ਇਹ ਤੋਂ ਨਾ ਸਮਝੇ ਤਾਂ ਫਿਰ ਇਹਨਾਂ ਨੂੰ ਕੌਣ ਸਮਝਾਏਗਾ? ਔਰ ਇਹੀ ਗੱਲ ਫਰੀਦ ਸਾਬਰੀ ਕਹਿ ਰਹੇ ਹੈ ਕਿ ਕੋਈ ਬਣ ਗਿਆ ਰੌਣਕ ਮਹਿਲਾਂ ਦੀ ਤੇ ਕੋਈ ਸਭ ਕੁਝ ਆਪਣਾ ਛੱਡ ਚੱਲਿਆ। ਕਹਿੰਦੇ ਦੇਖ ਲਓ ਕਿਤੇ ਰੌਣਕ ਮਹਿਲਾਂ ਦੀ ਬਣ ਗਏ, ਬਾਜੇ ਵੱਜ ਰਹੇ ਹੈ, ਸ਼ਾਦੀ ਹੋ ਰਹੀ ਹੈ, ਤਾਂ ਕੋਈ ਆਪਣਾ ਸਭ ਕੁਝ ਛੱਡ ਕੇ ਜਾ ਰਿਹਾ। ਅਗਲੀਆਂ ਲਾਈਨਾਂ ਬੜੀਆਂ ਸਮਝਣ ਵਾਲੀਆਂ ਫਰੀਦ ਸਾਬਰੀ ਦੀਆਂ, ਇੱਕ ਇੱਕ ਲਾਈਨ ਨੂੰ ਸਮਝਣਾ, ਕਿਉਂਕਿ ਇਹ 'ਚ ਸਾਡੇ ਸਾਰਿਆਂ ਦੇ ਜੀਵਨ ਦਾ ਗਿਆਨ ਛੁਪਿਆ ਹੈ। ਕਿ ਕੋਈ ਬਣ ਗਿਆ ਰੌਣਕ ਮਹਿਲਾਂ ਦੀ, ਕੋਈ ਛੱਡ ਕੇ ਆਪਣਾ ਸਭ ਚੱਲਿਆ, ਕੋਈ ਭੁੱਲ ਗਿਆ ਮਕਸਦ ਆਵਣ ਦਾ ਤੇ ਕੋਈ ਕਰਕੇ ਮਕਸਦ ਹੱਲ ਚੱਲਿਆ।
ਸਮਝ ਆਈ ਕਿ ਨਹੀਂ? ਕਹਿੰਦੇ ਦੁਨੀਆ ਤੇ ਜਨਮ ਲੈਣ ਦਾ, ਦੁਨੀਆ ਤੇ ਆਉਣ ਦਾ ਕੋਈ ਸਾਡਾ ਮਕਸਦ ਹੈ। ਜ਼ਰਾ ਹੁਣ ਸੱਚ ਦੱਸਿਓ, ਆਪਣਾ ਮਕਸਦ ਯਾਦ ਹੈ ਕਿ ਨਹੀਂ ਸਾਨੂੰ ਕਿ ਦੁਨੀਆ ਤੇ ਅਸੀਂ ਕਿਉਂ ਆਏ ਹਾਂ ਦੁਨੀਆ ਤੇ? ਹੁਣ ਯਾਦ ਤਾਂ ਕੀ ਕਰਨਾ, ਕਈਆਂ ਨੂੰ ਤਾਂ ਪਤਾ ਹੀ ਨਹੀਂ ਹੁੰਦਾ ਕਿ ਸਾਡਾ ਦੁਨੀਆ ਤੇ ਆਉਣ ਦਾ ਮਕਸਦ ਹੈ ਕੀ। ਅੱਛਾ, ਕਿਹਨੂੰ ਕਿਹਨੂੰ ਪਤਾ ਕਿ ਸਾਡਾ ਦੁਨੀਆ ਤੇ ਆਉਣ ਦਾ ਮਕਸਦ ਕੀ ਹੈ? ਪਤਾ ਕਿਸੇ ਨੂੰ? ਜ਼ਰਾ ਸੋਚੋ। ਹੁਣ ਜੇ ਪਤਾ ਹੀ ਨਾ ਹੋਵੇ, ਹੁਣ ਬੰਦਾ ਕਹਿੰਦਾ ਪੱਖਾ ਕਾਹਦੇ ਵਾਸਤੇ ਬਣਿਆ ਹੈ, ਇਹਨੂੰ ਬਣਾਉਣ ਦਾ ਮਕਸਦ ਕੀ ਹੈ? ਪਤਾ ਨਾ ਤੁਹਾਨੂੰ ਪੱਖੇ ਨੂੰ ਬਣਾਉਣ ਦਾ ਮਕਸਦ ਕੀ ਹੈ? ਕੀ ਮਕਸਦ ਹੈ ਉਹਦਾ? ਜਵਾਬ ਦੇ ਦਿਓ ਤਾਂ ਕਿ ਅਸੀਂ ਉਹਨੂੰ ਚਲਾ ਕੇ ਉਹ ਤੋਂ ਠੰਡੀ ਹਵਾ ਲੈ ਸਕੀਏ। ਪਤਾ ਨਾ? ਅੱਛਾ, ਕੁਰਸੀ ਬਣਾਉਣ ਦਾ ਮਕਸਦ ਕੀ ਹੈ? ਤਾਂ ਕਿ ਅਸੀਂ ਕੁਰਸੀ ਤੇ ਆਰਾਮ ਨਾਲ ਬੈਠ ਸਕੀਏ। ਟੀਵੀ, ਫਰਿੱਜ, ਇੱਥੇ ਤੱਕ ਕਿ ਘਰ ਬਾਰ ਮਕਾਨ, ਘਰ ਬਾਰ ਮਕਾਨ, ਹਰ ਚੀਜ਼, ਛੋਟੀ ਤੋਂ ਛੋਟੀ ਚੀਜ਼ ਬਣਾਉਣ ਦਾ ਵੀ ਇੱਕ ਕਹਿ ਦਿਓ ਮਕਸਦ ਹੈ, ਪਰ ਉਹਦਾ ਪਤਾ ਹੈ ਸਾਨੂੰ। ਇੱਥੇ ਤੱਕ ਕਿ ਤੁਹਾਨੂੰ ਇੱਕ ਨਾ ਗਲਾਸ ਦੇ ਬਾਰੇ ਹੀ ਪੁੱਛੀਏ ਕਿ ਗਲਾਸ ਦਾ ਮਕਸਦ ਕੀ ਹੈ, ਤੁਸੀਂ ਕਹਿਣਾ ਜੀ ਇਹਦਾ ਮਕਸਦ ਹੈ ਇਹਨਾਂ ਹੀ ਪਾਣੀ ਪੀਣਾ ਹੈ ਜਾਂ ਚਾਹ ਪੀਣੀ ਹੈ ਜਾਂ ਇਹਦੇ ਕਈ ਉਪਾਏ ਹੈ। ਹੁਣ ਛੋਟੀ ਤੋਂ ਛੋਟੀ ਚੀਜ਼ ਦਾ ਮਕਸਦ ਬੰਦੇ ਨੂੰ ਪਤਾ ਹੈ, ਪਰ ਆਪਣੇ ਜੀਵਨ ਦਾ ਮਕਸਦ ਪਤਾ ਕਿ ਸਾਡੇ ਜੀਵਨ ਦਾ ਮਕਸਦ ਕੀ ਹੈ? ਉਹ ਜਿਹੜੀ ਚੀਜ਼ ਦਾ ਸਾਨੂੰ ਸਭ ਤੋਂ ਪਹਿਲਾਂ ਪਤਾ ਹੋਣਾ ਚਾਹੀਦਾ, ਉਹਦਾ ਪਤਾ ਹੀ ਨਹੀਂ, ਤਾਂ ਬਾਕੀ ਹਰ ਚੀਜ਼ ਬਾਰੇ ਜਾਣਦੇ ਹਾਂ ਅਸੀਂ। ਤਾਂ ਫਿਰ ਸਾਡੇ ਜੀਵਨ 'ਚ ਖੁਸ਼ੀਆਂ ਕਿੱਦਾਂ ਆਉਣਗੀਆਂ, ਸਾਡੇ ਜੀਵਨ 'ਚ ਸਫਲਤਾ ਕਿੱਦਾਂ ਆਏਗੀ, ਸਾਡਾ ਜੀਵਨ ਸੰਪੂਰਨ ਕਿੱਦਾਂ ਹੋਏਗਾ? ਇਸ ਲਈ ਜੀਵਨ ਦਾ ਮਕਸਦ ਕੀ ਹੈ, ਇਹਦੇ ਬਾਰੇ ਇਹੀ ਫਰੀਦ ਸਾਬਰੀ ਕਹਿ ਰਿਹਾ ਕਿ ਕੋਈ ਭੁੱਲ ਗਿਆ ਮਕਸਦ ਆਵਣ ਦਾ ਤੇ ਕੋਈ ਕਰਕੇ ਮਕਸਦ ਹੱਲ ਚੱਲਿਆ। ਜ਼ਰਾ ਹੁਣ ਸਮਝੋ ਸਾਰੇ ਜੀ ਕਿ ਅਗਰ ਇਹ ਜੀਵਨ ਦੇ ਮਕਸਦ ਨੂੰ ਸਮਝਣਾ ਹੋਵੇ ਤਾਂ ਟਾਈਮ ਬਹੁਤ ਬੜਾ ਚਾਹੀਦਾ, ਪਰ ਅਸੀਂ ਸ਼ਾਰਟ 'ਚ ਦੋ ਕੁ ਪੁਆਇੰਟ ਦੱਸ ਦਿੰਦੇ ਹਾਂ ਤੁਹਾਨੂੰ, ਨਹੀਂ ਤਾਂ ਇਹਦੇ ਬਾਰੇ ਪੂਰਾ ਸਤਸੰਗ ਹੋ ਸਕਦਾ ਹੈ ਕਿ ਸਾਡੇ ਜੀਵਨ ਦਾ ਮਕਸਦ ਕੀ ਹੈ ਔਰ ਅਸੀਂ ਇਹਨੂੰ ਸਫਲ ਕਿਸ ਤਰ੍ਹਾਂ ਬਣਾ ਸਕਦੇ ਹਾਂ। ਪਰ ਇੱਥੇ ਸ਼ਾਰਟ 'ਚ ਹੀ ਦੋ ਕੁ ਪੁਆਇੰਟ ਦੱਸ ਦਿੰਦੇ ਹਾਂ ਤੁਹਾਨੂੰ ਕਿ ਪ੍ਰਮਾਤਮਾ ਨੇ ਅਗਰ ਸਾਨੂੰ ਇਹ ਜੀਵਨ ਦਿੱਤਾ ਹੈ, ਜ਼ਿੰਦਗੀ ਦਿੱਤੀ ਹੈ, ਤਾਂ ਜੀਵਨ ਦਾ ਮਕਸਦ ਕੀ ਹੈ? ਸਭ ਤੋਂ ਪਹਿਲੀ ਗੱਲ ਤਾਂ ਇਹ ਜਾਣੋ ਕਿ ਜੀਵਨ ਦਾ ਮਕਸਦ ਅਗਰ ਸਮਝਣਾ ਹੋਵੇ ਤਾਂ ਸਭ ਤੋਂ ਪਹਿਲਾਂ ਛੋਟਾ ਜਿਹਾ ਪੁਆਇੰਟ ਇਹ ਹੈ ਕਿ ਜੇ ਪ੍ਰਮਾਤਮਾ ਨੇ ਸਾਨੂੰ ਇਹ ਜ਼ਿੰਦਗੀ ਦਿੱਤੀ ਨਾ, ਜੀਵਨ ਦਿੱਤਾ ਹੈ, ਤਾਂ ਜੀਵਨ 'ਚ ਸਭ ਤੋਂ ਪਹਿਲਾਂ ਅਸੀਂ ਉਸ ਪਰਮਾਨੰਦ ਦੀ ਖੋਜ ਕਰਨੀ ਹੈ, ਜਿਹਨੂੰ ਗੁਰੂਆਂ ਨੇ ਕਿਹਾ ਹੈ ਕਿ ਬਹੁਤ ਜਨਮ ਵਿਛੜੇ ਥੇ ਮਾਧੋ ਜੇ ਜਨਮ ਤੁਮਾਰੇ ਲੇਖੇ। ਯਾਨੀ ਠੀਕ ਹੈ, ਅਸੀਂ ਕੰਮ ਕਰਨੇ ਹੈ, ਅਸੀਂ ਰੋਟੀ ਵੀ ਖਾਣੀ ਹੈ, ਕੱਪੜਾ ਵੀ ਪਾਣਾ ਹੈ, ਮਕਾਨ ਵੀ ਬਣਾਉਣਾ ਹੈ, ਹਰ ਕਰਮ ਕਰਦਿਆਂ ਹੋਇਆਂ ਇੱਕ ਚੀਜ਼ ਯਾਦ ਰੱਖਣੀ ਹੈ ਕਿ ਸਾਡਾ ਅਸਲੀ ਮਕਸਦ ਦੁਨੀਆ ਤੇ ਆਉਣ ਦਾ ਉਹ ਪਰਮਾਨੰਦ ਨੂੰ ਹਾਸਲ ਕਰਨਾ ਹੈ। ਜਰਾ ਹੁਣ ਗੌਰ ਕਰਨਾ, ਜਿੱਦਾਂ ਹੁਣ ਇਹਨੂੰ ਇਦਾਂ ਸਮਝ ਲਓ ਕਿ ਇੱਕ ਬੰਦੇ ਨੇ ਦਿੱਲੀ ਜਾਣਾ ਹੋਵੇ ਨਾ, ਤਾਂ ਉਹ ਗੱਡੀ ਲੈ ਕੇ ਦਿੱਲੀ ਜਾਂਦਾ ਹੈ, ਉਹਦਾ ਮਕਸਦ ਦਿੱਲੀ ਜਾਣਾ ਹੈ, ਪਰ ਰਸਤੇ 'ਚ ਉਹਨੂੰ ਭੁੱਖ ਲੱਗਦੀ ਹੈ ਤਾਂ ਗੱਡੀ ਰੋਕ ਕੇ ਰੋਟੀ ਵੀ ਖਾਂਦਾ ਹੈ, ਪਿਆਸ ਲੱਗਦੀ ਹੈ ਪਾਣੀ ਵੀ ਪੀਂਦਾ ਹੈ, ਜਾਂ ਰਸਤੇ 'ਚ ਉਹਦੀ ਹੋਰ ਜ਼ਰੂਰਤ ਹੁੰਦੀ ਹੈ, ਕਿਤੇ ਆਰਾਮ ਕਰਨਾ ਤਾਂ ਥੋੜ੍ਹੀ ਦੇਰ ਰੈਸਟ ਵੀ ਕਰ ਲੈਂਦਾ ਹੈ। ਪਰ ਜੇ ਹੁਣ ਉਹ ਰੈਸਟ ਕਰਨ ਵਿੱਚ ਹੀ, ਖਾਣਾ ਖਾਣ ਵਿੱਚ ਹੀ, ਜਾਂ ਪਾਣੀ ਪੀਣ ਵਿੱਚ, ਨਹਾਉਣ ਧੋਣ ਵਿੱਚ ਹੀ ਲੱਗਾ ਰਵੇ ਸਾਰੀ ਜ਼ਿੰਦਗੀ ਔਰ ਭੁੱਲ ਹੀ ਜਾਵੇ ਕਿ ਮੇਰੀ ਮੰਜ਼ਿਲ ਦਿੱਲੀ ਹੈ, ਮੈਂ ਉੱਥੇ ਪਹੁੰਚਣਾ ਹੈ, ਤੇ ਇਹਦਾ ਮਤਲਬ ਸਫ਼ਰ ਤਾਂ ਹੋਇਆ ਪਰ ਮਕਸਦ ਇਹਦਾ ਹੱਲ ਨਹੀਂ ਹੋਇਆ।
ਸੋ ਇੱਕ ਚੀਜ਼ ਹਮੇਸ਼ਾ ਯਾਦ ਰੱਖਣੀ ਹੈ ਕਿ ਜੇ ਦੁਨੀਆ, ਪਦਾਰਥ, ਸੰਸਾਰ ਜਾਂ ਇਹ ਜਿਹਨਾਂ ਚੀਜ਼ਾਂ ਨੂੰ ਅਸੀਂ ਕਹਿੰਦੇ ਆ ਨਾ, ਇਹ ਘਰ, ਇਹ ਪਰਿਵਾਰ, ਜੇ ਇਹੀ ਗੱਲ ਸਾਡਾ ਮਕਸਦ ਹੁੰਦੀ ਤਾਂ ਫਿਰ ਸ਼੍ਰੀ ਗੁਰੂ ਰਵਿਦਾਸ ਜੀ ਇਹ ਨਾ ਕਹਿੰਦੇ ਕਿ ਬਹੁਤ ਜਨਮ ਵਿਛੜੇ ਥੇ ਮਾਧੋ, ਜੇ ਜਨਮ ਤੁਮਾਰੇ ਲੇਖੇ। ਫਿਰ ਤਾਂ ਇੱਕੋ ਹੀ ਗੱਲ ਕਹਿੰਦੇ ਕਿ ਭਾਈ ਤੂੰ ਮਕਾਨ ਬਣਾ ਲੈ, ਤੇਰਾ ਜਨਮ ਸਫਲ ਹੋ ਗਿਆ, ਤੂੰ ਧਨ ਜੋੜ ਲਿਆ, ਤੇਰਾ ਜਨਮ ਸਫਲ ਹੋ ਗਿਆ। ਉਹ ਕਹਿੰਦੇ ਨਹੀਂ, ਜਦ ਤੱਕ ਉਹ ਮਾਧੋ ਨਾਲ, ਮਾਧੋ ਕੌਣ ਹੈ? ਉਹ ਪਰਮਾਤਮਾ ਦੀ ਗੱਲ ਹੋ ਰਹੀ ਹੈ, ਉਹ ਪਰਮਾਨੰਦ ਦੀ ਗੱਲ ਹੋ ਰਹੀ ਹੈ। ਜਦ ਤੱਕ ਉਹਦੇ ਨਾਲ ਨਹੀਂ ਜੁੜਾਂਗੇ, ਜਿੱਦਾਂ ਸਮਝ ਲਓ ਇੱਕ ਨਦੀ ਹੈ, ਉਹ ਗੰਗੋਤਰੀ ਚੋਂ ਗੰਗਾ ਨਿਕਲਦੀ ਹੈ, ਹੁਣ ਉਹ ਗੰਗਾ ਹਜ਼ਾਰਾਂ ਸ਼ਹਿਰਾਂ 'ਚ ਹੀ ਵਗਦੀ ਹੋਈ ਜਾਂਦੀ ਸਾਗਰ ਤੱਕ ਹੈ, ਔਰ ਸਾਗਰ ਵਿੱਚ ਜਾ ਕੇ ਹੀ ਉਹਨੂੰ ਸ਼ਾਂਤੀ ਮਿਲਦੀ ਹੈ, ਕਿਉਂਕਿ ਉਹਦਾ ਮਕਸਦ ਹੀ ਉੱਥੋਂ ਨਿਕਲਦਾ ਇਹੀ ਹੈ ਕਿ ਮੈਂ ਸਾਗਰ ਤੱਕ ਪਹੁੰਚ ਸਕਾਂ, ਚਾਹੇ ਜਿੱਧਰ ਦੀ ਮਰਜ਼ੀ ਘੁੰਮ ਕੇ ਉਹਨੂੰ ਜਾਣਾ ਪਵੇ, ਪਹੁੰਚਣਾ ਹੈ ਉਹਨਾਂ। ਤਾਂ ਜੇ ਉੱਥੇ ਤੱਕ ਪਹੁੰਚੇ ਹੀ ਨਾ, ਤਾਂ ਫਿਰ ਇਹਦਾ ਮਤਲਬ ਗੰਗਾ ਦਾ ਮਕਸਦ ਸੰਪੂਰਨ, ਨਦੀ ਦਾ ਮਕਸਦ ਨਹੀਂ ਪੂਰਾ ਹੋਇਆ। ਇਸੇ ਤਰ੍ਹਾਂ ਇਹ ਦੇਖਣਾ ਹੈ ਕਿ ਮੈਂ ਦੁਨੀਆ ਦੇ ਉੱਪਰ ਧਨ ਕਮਾਉਂਦਿਆਂ ਹੋਇਆਂ, ਜ਼ਿੰਦਗੀ ਜੀਂਦਿਆਂ ਹੋਇਆਂ, ਕੱਪੜਾ ਪਾਉਂਦਿਆਂ ਹੋਇਆਂ, ਭੋਜਨ ਦਾ ਸਵਾਦ ਲੈਂਦਿਆਂ ਹੋਇਆਂ, ਕੀ ਮੈਂ ਆਪਣੀ ਮੰਜ਼ਿਲ ਦੀ ਤਰਫ ਵਧ ਰਿਹਾ ਹਾਂ? ਕੀ ਮੈਂ ਆਪਣੇ ਪ੍ਰਭੂ ਦੀ ਤਰਫ ਵਧ ਰਿਹਾ ਹਾਂ? ਔਰ ਉਹਦੀ ਤਰਫ ਵਧਣ ਦਾ ਮਤਲਬ ਕੀ ਹੈ? ਹੁਣ ਇਹ ਵੀ ਗੱਲ ਯਾਦ ਰੱਖੋ, ਪਰਮਾਤਮਾ ਦੀ ਤਰਫ ਵਧਣ ਦਾ ਮਤਲਬ ਸਿਰਫ ਇੰਨਾ ਹੀ ਨਹੀਂ ਹੈ ਕਿ ਮਾਲਾ ਲੈ ਕੇ ਬਹਿ ਜਾਓ। ਪਰਮਾਤਮਾ ਦੀ ਤਰਫ ਵਧਣ ਦਾ ਮਤਲਬ ਹੈ ਕਿ ਅਸੀਂ ਨੇਕ ਕਰਮ ਕਰਨੇ ਹੈ, ਨੇਕੀਆਂ ਕਰਨੀਆਂ ਹੈ, ਅੱਛਾਈਆਂ ਕਰਨੀਆਂ ਹੈ, ਕਿਉਂਕਿ ਸਾਡਾ ਇਹ ਵੀ ਮਕਸਦ ਹੈ ਕਿ ਅਸੀਂ ਆਪ ਵੀ ਜੀਵਨ 'ਚ ਆਨੰਦ ਲੈਣਾ ਹੈ ਤਾਂ ਦੂਜਿਆਂ ਦੇ ਜੀਵਨ 'ਚ ਵੀ ਆਨੰਦ ਭਰਨਾ ਹੈ। ਜਿੱਦਾਂ ਗੁਲਾਬ ਖਿਲਦਾ ਹੈ ਤਾਂ ਉਹਦਾ ਮਕਸਦ ਹੈ ਕਿ ਉਹ ਆਪ ਮਹਿਕ ਨਾਲ ਭਰਿਆ ਹੁੰਦਾ ਤਾਂ ਦੂਜਿਆਂ ਨੂੰ ਮਹਿਕ ਉਹ ਦਿੰਦਾ ਹੈ, ਪਰ ਜੇ ਗੁਲਾਬ ਆਪ ਹੀ ਅੰਦਰੋਂ ਦੁਰਗੰਧ ਨਾਲ ਭਰਿਆ ਹੋਏਗਾ ਤਾਂ ਦੂਜੇ ਨੂੰ ਮਹਿਕ ਕੀ ਦੇਵੇਗਾ? ਇਸ ਲਈ ਇਹ ਵੀ ਜੀਵਨ 'ਚ ਅਸੀਂ ਯਾਦ ਰੱਖਣਾ ਹੈ ਕਿ ਛੋਟੀ ਤੋਂ ਛੋਟੀ ਚੀਜ਼ ਵੀ ਜੋ ਰੱਬ ਨੇ ਪੈਦਾ ਕੀਤੀ ਹੈ ਨਾ, ਉਹ ਕਿਸੇ ਨਾ ਕਿਸੇ ਨੂੰ ਕੋਈ ਨਾ ਕੋਈ ਫਾਇਦਾ ਦੇ ਰਹੀ ਹੈ। ਇੱਕ ਛੋਟਾ ਜਿਹਾ ਪੌਦਾ ਵੀ ਦੂਜੇ ਨੂੰ ਫਾਇਦਾ ਦੇ ਰਿਹਾ ਹੈ। ਤਾਂ ਜ਼ਰਾ ਸੋਚੋ, ਜੇ ਮੈਨੂੰ ਮੇਰੇ ਮਾਲਿਕ ਨੇ ਜੀਵਨ ਦਿੱਤਾ ਹੈ, ਕਿ ਮੈਂ ਕੁਝ ਐਸਾ ਕਰਮ ਕਰਦਾ ਜਿਹਨਾਂ ਦੂਜਿਆਂ ਨੂੰ ਕੋਈ ਖੁਸ਼ੀ ਮਿਲੇ, ਦੂਜਿਆਂ ਦਾ ਕੋਈ ਭਲਾ ਹੋਵੇ, ਚਾਹੇ ਥੋੜਾ ਹੀ ਕਰਾਂ ਪਰ ਕੁਛ ਨਾ ਕੁਛ ਤਾਂ ਭਲਾ ਕਰਾਂ। ਸਮਝ ਆ ਰਹੀ ਕਿ ਨਹੀਂ? ਸੋ ਇਹ ਦੋ ਚੀਜ਼ਾਂ, ਇਹ ਦੋ ਛੋਟੇ ਜਿਹੇ ਪੁਆਇੰਟ ਦੱਸੇ ਹੈ ਕਿ ਆਪਣੀ ਮੰਜ਼ਿਲ ਨੂੰ ਵੀ ਯਾਦ ਰੱਖਣਾ ਹੈ। ਜ਼ਰਾ ਹੁਣ ਗੌਰ ਕਰਨਾ, ਕਿਉਂਕਿ ਭੋਜਨ ਤੁਸੀਂ ਜਾਣਦੇ ਹੋ ਕਿ ਗੁਰੂ ਰਹਿਬਰ ਵੀ ਭੋਜਨ ਕਰਦੇ ਸੀ, ਕਿਰਤ ਉਹ ਵੀ ਕਰਦੇ ਸੀ, ਮਿਹਨਤ ਉਹ ਵੀ ਕਰਦੇ ਸੀ, ਦੁਨੀਆਦਾਰੀ 'ਚ ਉਹ ਵੀ ਰਹਿੰਦੇ ਸੀ, ਘਰ ਗ੍ਰਸਤੀ ਵਿੱਚ ਉਹ ਵੀ ਰਹਿੰਦੇ ਸੀ, ਪਰ ਉਹਦੇ ਨਾਲ ਨਾਲ ਉਹਨਾਂ ਨੂੰ ਪਤਾ ਸੀ ਕਿ ਕਿਹੜੇ ਕਰਮ ਅਸੀਂ ਕਰਨੇ ਜਿਹਨਾਂ ਸਾਨੂੰ ਉਹ ਆਨੰਦ ਮਿਲੇ, ਔਰ ਉਹ ਆਨੰਦ ਸਾਡੇ ਜੀਵਨ 'ਚ ਆਏਗਾ ਤਾਂ ਫੇਰ ਹੀ ਅਸੀਂ ਦੂਜਿਆਂ ਜੀਵਨ 'ਚ ਆਨੰਦ ਭਰ ਸਕਦੇ ਹਾਂ। ਹੁਣ ਅੱਜ ਤੁਸੀਂ ਆਪਣੇ ਆਪ ਨੂੰ ਇਹ ਪੁੱਛ ਕੇ ਦੇਖੋ ਕਿ ਰੋਟੀ ਦੀ ਖਾਤਰ ਤਾਂ ਮੈਂ ਕਰਦਾ ਹਾਂ, ਕੱਪੜੇ ਦੀ ਖਾਤਰ ਤਾਂ ਮੈਂ ਕਰਦਾ ਹਾਂ, ਜਾਂ ਮਕਾਨ ਦੀ ਖਾਤਰ ਤਾਂ ਮੈਂ ਮਿਹਨਤ ਕਰਦਾ ਹਾਂ, ਪਰ ਕੀ ਪਰਮਾਨੰਦ ਨੂੰ ਪਾਉਣ ਦੀ ਖਾਤਰ ਮੈਂ ਕੋਈ ਕਰਮ ਕਰਦਾ ਹਾਂ? ਕੀ ਮੈਂ ਉੱਧਰ ਨੂੰ ਮਿਹਨਤ ਕਰਦਾ ਹਾਂ? ਫਿਰ ਤਾਂ ਉਹੀ ਗੱਲ ਹੋ ਗਈ ਕਿ ਮੰਜ਼ਿਲ ਮੇਰੀ ਦਿੱਲੀ ਹੈ, ਪਰ ਮੈਂ ਰਸਤੇ 'ਚ ਬੈਠ ਕੇ ਭੋਜਨ ਦਾ, ਖਾਣ ਪੀਣ ਦਾ ਹੀ ਸਵਾਦ ਲੈ ਰਿਹਾ। ਜਾਂ ਜਿੱਦਾਂ ਇੱਕ ਕਹਾਣੀ ਤੋਂ ਸਮਝ ਲਈਏ ਥੋੜਾ ਜਿਹਾ ਕਿ ਇੱਕ ਮਛੁਆਰੇ ਨੂੰ ਨਾ ਇੱਕ ਦਿਨ ਮੱਛੀਆਂ ਫੜਦੇ ਨੂੰ ਬਹੁਤ ਕੀਮਤੀ ਮੋਤੀ ਮਿਲਿਆ, ਬਹੁਤ ਕੀਮਤੀ ਇੱਕ ਮੋਤੀ ਮਿਲਿਆ ਮੱਛੀ ਦੇ ਪੇਟ ਚੋਂ, ਕਿਉਂਕਿ ਉਹਨੇ ਮੱਛਲੀ ਪਕੜੀ, ਘਰ ਜਾ ਕੇ ਵੱਢੀ, ਪੇਟ ਦੇ ਵਿੱਚੋਂ ਇੱਕ ਬਹੁਤ ਕੀਮਤੀ ਹੀਰਾ ਜਾਂ ਬਹੁਤ ਕੀਮਤੀ ਰਤਨ ਮਿਲਿਆ ਉਸ ਨੂੰ। ਜਦੋਂ ਰਤਨ ਉਸ ਮਛੁਆਰੇ ਨੇ ਦੇਖਿਆ, ਬੜਾ ਖੁਸ਼ ਹੋਇਆ, ਕਹਿੰਦਾ ਜਾ ਕੇ ਸੁਨਾਰ ਕੋ ਵੇਚਾਂ ਇਹਨੂੰ। ਸੁਨਾਰ ਕੋ ਲੈ ਕੇ ਗਿਆ ਤਾਂ ਸੁਨਾਰ ਨੇ ਰਤਨ ਦੇਖਿਆ, ਕਹਿੰਦਾ ਜੀ ਇਹ ਬਹੁਤ ਕੀਮਤੀ ਹੈ, ਮੇਰੀ ਔਕਾਤ ਨਹੀਂ ਇਹਨੂੰ ਖਰੀਦਣ ਦੀ, ਤੁਸੀਂ ਕਿਸੇ ਜੌਹਰੀ ਕੋ ਜਾਓ। ਕਿਉਂਕਿ ਉਸ ਵੇਲੇ ਇਮਾਨਦਾਰ ਲੋਕ ਸੀ, ਸੱਚਾਈ ਦੱਸਣ ਵਾਲੇ ਲੋਕ ਸੀ, ਨਹੀਂ ਤਾਂ ਕੋਈ ਹੋਰ ਹੁੰਦੇ ਤਾਂ ਕਹਿ ਦੇਣਾ ਭਾਈ ਲੈ ਤੈਨੂੰ ਲੱਖ ਦਿੰਦਾ ਲੈ ਜਾ, ਪਰ ਉਹ ਦੱਸਦਾ, ਕਹਿੰਦੇ ਬਹੁਤ ਕੀਮਤੀ ਹੈ, ਮੇਰੀ ਹਿੰਮਤ ਨਹੀਂ, ਹੈਸੀਅਤ ਨਹੀਂ ਮੈਨੂੰ ਖਰੀਦ ਸਕਾਂ, ਕਿਸੇ ਜੌਹਰੀ ਕੋ ਲੈ ਜਾ। ਉਹ ਜੌਹਰੀ ਕੋ ਲੈ ਕੇ ਗਿਆ ਮਛੁਆਰਾ, ਤਾਂ ਜੌਹਰੀ ਨੇ ਵੀ ਦੇਖਿਆ, ਤਾਂ ਜੌਹਰੀ ਕਹਿੰਦਾ ਦੇਖੋ ਇਹਦੀ ਕੀਮਤ ਮੇਰੀ ਸਮਝ ਤੋਂ ਹੀ ਪਰੇ ਹੈ, ਮੈਂ ਨਹੀਂ ਇੰਨਾ ਦੇ ਸਕਦਾ ਜਿੰਨੀ ਇਹਦੀ ਕੀਮਤ ਹੈ, ਇਹਦੀ ਕੀਮਤ ਇੱਕੋ ਹੀ ਦੇ ਸਕਦਾ, ਉਹ ਇੱਥੇ ਦਾ ਰਾਜਾ, ਤੁਸੀਂ ਰਾਜੇ ਕੋਲ ਲੈ ਜਾਓ, ਕਿਉਂਕਿ ਮੈਂ ਰਾਜੇ ਨੂੰ ਜਾਣਦਾ ਹਾਂ, ਰਾਜਾ ਜੋ ਵੀ ਰਤਨ ਖਰੀਦਦਾ ਮੇਰੇ ਤੋਂ ਖਰੀਦਦਾ, ਮੈਂ ਤੇਰੇ ਨਾਲ ਚੱਲਦਾ ਹਾਂ, ਮੈਂ ਦੱਸਦਾ ਰਾਜੇ ਨੂੰ ਕਿ ਇਹ ਬਹੁਤ ਕੀਮਤੀ ਹੈ, ਰਾਜਾ ਹੀ ਇਹਦਾ ਉਚਿਤ ਮੁੱਲ ਤੈਨੂੰ ਦੇ ਸਕਦਾ ਹੈ। ਹੁਣ ਜਦੋਂ ਜੌਹਰੀ ਦੇ ਨਾਲ ਉਹ ਮਛੁਆਰਾ ਰਾਜੇ ਦੇ ਦਰਬਾਰ 'ਚ ਗਿਆ, ਜੌਹਰੀ ਨੇ ਜਾ ਕੇ ਰਾਜੇ ਨੂੰ ਰਤਨ ਦਿਖਾਇਆ, ਰਾਜਾ ਬੜਾ ਖੁਸ਼ ਹੋਇਆ ਰਤਨ ਦੇਖ ਕੇ। ਤਾਂ ਜੌਹਰੀ ਨੇ ਨਾਲ ਇਹ ਵੀ ਦੱਸ ਦਿੱਤਾ ਕਿ ਮਹਾਰਾਜ ਬਹੁਤ ਕੀਮਤੀ ਹੈ, ਇਹਦੀ ਕੀਮਤ ਆਂਕੀ ਨਹੀਂ ਜਾ ਸਕਦੀ, ਇਸ ਲਈ ਮੈਂ ਵੀ ਚਾਹੁੰਦਾ ਕਿ ਰਤਨ ਤੁਹਾਡੇ ਮਹਿਲ 'ਚ ਹੋਵੇ, ਕਿਉਂਕਿ ਇੰਨਾ ਦੁਰਲਭ ਰਤਨ ਦੁਨੀਆ ਤੇ ਵਾਰ-ਵਾਰ ਨਹੀਂ ਦੇਖਣ ਨੂੰ ਮਿਲਦਾ। ਤਾਂ ਰਾਜੇ ਨੇ ਕਿਹਾ ਫਿਰ ਕੀਮਤ ਕੀ ਦੇਵਾਂ? ਉਹ ਕਹਿੰਦਾ ਮਹਾਰਾਜ ਸੱਚ ਦੱਸਾਂ, ਇਹ ਰਤਨ ਇੱਕ ਪਵਿੱਤਰ ਰਤਨ ਹੈ, ਇਹਦੀ ਕੀਮਤ ਮੈਂ ਆਪਣੀ ਜ਼ੁਬਾਨ ਤੋਂ ਨਹੀਂ ਲਾ ਸਕਦਾ, ਤੁਸੀਂ ਇੱਦਾਂ ਕਰੋ, ਇਹ ਮਛੁਆਰੇ ਨੂੰ ਨਾ ਇੱਕ ਇੱਕ ਰਾਏ ਦਿਓ ਕਿ ਸਵੇਰੇ ਸੂਰਜ ਨਿਕਲਣ ਤੋਂ ਬਾਅਦ ਸ਼ਾਮ ਨੂੰ ਸੂਰਜ ਡੁੱਬਣ ਤੋਂ ਪਹਿਲਾਂ ਤੇਰੇ ਵਾਸਤੇ ਮਹਿਲ ਦੇ ਦਰਵਾਜ਼ੇ ਖੁੱਲ੍ਹੇ ਆ, ਤੂੰ ਜਿੰਨਾ ਕੁਛ ਮਹਿਲ ਚੋਂ ਲਿਜਾ ਸਕਦਾ ਲੈ ਜਾ, ਜੋ ਮਹਿਲ ਚੋਂ ਲਿਜਾ ਸਕਦਾ ਲੈ ਜਾ, ਜਿੰਨਾ ਲੈ ਜਾਏਗਾ ਉਹ ਤੇਰਾ, ਕਿਉਂਕਿ ਉੱਦਾਂ ਨਹੀਂ ਕੀਮਤ ਆਂਕੀ ਜਾ ਸਕਦੀ ਕਿ ਤੈਨੂੰ ਦਸ ਲੱਖ ਦੇਵਾਂਗੇ, ਦਸ ਕਰੋੜ ਦੇਵਾਂਗੇ, ਕਿਉਂਕਿ ਬਹੁਤ ਕੀਮਤੀ ਹੈ। ਹੁਣ ਇਹਦੀ ਮਰਜ਼ੀ ਹੈ, ਇਹ ਚਾਹੇ ਲੱਖ ਲੈ ਜਾਵੇ, ਦਸ ਲੱਖ ਲੈ ਜਾਵੇ, ਜਿੰਨੀ ਇਹਦੀ ਹੈਸੀਅਤ ਹੈ ਲੈ ਜਾਵੇ। ਰਾਜੇ ਨੇ ਕਿਹਾ ਠੀਕ ਹੈ। ਫਿਰ ਰਾਜੇ ਨੇ ਉਸ ਵੇਲੇ ਮਛੁਆਰੇ ਨੂੰ ਕਿਹਾ ਕਿ ਦੇਖ ਵੀ ਕੱਲ੍ਹ ਸੁਬਾਹ ਜਿੱਦਾਂ ਹੀ ਸੂਰਜ ਦੀ ਪਹਿਲੀ ਕਿਰਨ ਨਿਕਲਦੀ ਹੈ, ਮਹਿਲ ਦੇ ਦਰਵਾਜ਼ੇ ਖੁੱਲ੍ਹੇ ਆ ਤੇਰੇ ਵਾਸਤੇ, ਤੂੰ ਇਕੱਲੇ ਨੇ ਆਣਾ ਹੈ ਔਰ ਜੋ ਕੁਛ ਤੂੰ ਮਹਿਲ ਚੋਂ ਲਿਜਾ ਸਕਦਾ ਹੈ ਸੂਰਜ ਡੁੱਬਣ ਤੱਕ ਦੇਖੋ ਸਮਾਂ ਤੂੰ ਲੈ ਜਾ, ਸਮਝ ਲੈ ਮਹਿਲ ਹੀ ਤੇਰਾ ਹੈ, ਪਰ ਜਿੰਨਾ ਤੂੰ ਇੱਥੋਂ ਆਪਣੇ ਘਰ ਤੱਕ ਲਿਜਾ ਸਕਦਾ ਆ ਉਹ ਤੇਰਾ, ਜਿਹੜਾ ਰਸਤੇ 'ਚ ਰਹਿ ਗਿਆ ਉਹ ਮੇਰਾ। ਯਾਨੀ ਟਾਈਮ ਦੇ ਦਿੱਤਾ, ਮਹਿਲ ਦੇ ਅੰਦਰਲੀ ਚੀਜ਼ ਤੇਰੇ ਘਰ ਦੇ ਅੰਦਰ ਤੱਕ ਚਲੀ ਗਈ ਉਹ ਤੇਰੀ, ਪਰ ਜੇ ਤੂੰ ਰਸਤੇ 'ਚ ਹੀ ਬੈਠਾ ਹੈ ਤਾਂ ਉਹ ਨਹੀਂ। ਸ਼ਰਤ ਦੱਸ ਦਿੱਤੀ ਗਈ। ਮਛੁਆਰਾ ਬੜਾ ਖੁਸ਼ ਹੋਇਆ ਕਿ ਲੈ ਵੀ ਹੁਣ ਤਾਂ ਕਿਸਮਤ ਬਣ ਗਈ, ਮੈਂ ਤਾਂ ਪੂਰਾ ਖਜ਼ਾਨਾ ਹੀ ਢੋ ਲੈਣਾ, ਮੈਂ ਤਾਂ ਪੂਰਾ ਖਜ਼ਾਨਾ ਹੀ ਢੋ ਲੈਣਾ, ਕਿਉਂਕਿ ਮੌਕਾ ਇੱਦਾਂ ਦੇ ਵਾਰ-ਵਾਰ ਥੋੜ੍ਹੀ ਮਿਲਦੇ ਆ। ਹੁਣ ਅਗਲੇ ਦਿਨ ਸਵੇਰੇ।
वीडियो अच्छी लगी हो तो कृपया इसे शेयर।